ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਮੈਂ ਹਾਜ਼ਰ ਹਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ, ਤੇ ਤੁਸੀਂ ਵੀ ਉਡੀਕਦੇ ਹੋਵੋਗੇ ਤੇ ਮੈਂ ਵੀ ਹਾਜ਼ਰ ਹੋ ਗਈ, ਹੈ ਨਾ। ਤੇ ਜਿਹੜਾ ਮੈਂ ਕੱਲ੍ਹ ਵੀ ਇੱਕ ਮੈਂ ਨੁਕਤਾ ਪਾਇਆ ਸੀ ਵੀ ਥਾਇਰਾਇਡ ਨੂੰ ਦੂਰ ਕਰੋ, ਹੈ ਨਾ। ਅੱਜ ਫੇਰ ਮੈਂ ਇੱਕ ਹੋਰ, ਜੇ ਤੁਹਾਨੂੰ ਉਹ ਸੌਖਾ ਲੱਗਿਆ, ਕੱਲ੍ਹ ਮੈਂ ਪਾਇਆ ਸੀਗਾ ਉਹਦੇ ਵਾਲਾ ਆਪਣਾ ਤੁਲਸੀ ਦੀ ਲੱਕੜੀ ਵਾਲਾ, ਅੱਜ ਵੀ ਇੱਕ ਹੋਰ ਦੱਸੂਗੀ ਤੁਹਾਨੂੰ, ਤੇ ਜਿਹੜਾ ਤੁਹਾਨੂੰ ਠੀਕ ਲੱਗੇ ਉਹ ਕੱਲ੍ਹ। ਇਹ ਵੀ ਬਿਲਕੁਲ ਥਾਇਰਾਇਡ ਨੂੰ ਖਤਮ ਕਰ ਦਿੰਦਾ। ਤੇ ਕਾਪੀ ਪੈਨਸਲ ਲੈ ਕੇ ਬੈਠ ਜਾਓ, ਜੇ ਜ਼ਬਾਨੀ ਯਾਦ ਰਹਿ ਜਾਂਦਾ ਜ਼ਬਾਨੀ ਰੱਖ ਲਓ, ਤੇ ਕਰਕੇ ਜ਼ਰੂਰ ਦੇਖਿਓ, ਥਾਇਰਾਇਡ ਨਹੀਂ ਰਹਿਣਾ, ਨਹੀਂ ਰਹਿਣਾ, ਨਹੀਂ ਰਹਿਣਾ। ਤੇ ਆ ਜਾਓ ਫਿਰ ਆਪਾਂ ਲੋਕ ਗੀਤਾਂ ਵੱਲ ਆਈਏ, ਹੈ ਨਾ। ਮੈਂ ਤੁਹਾਨੂੰ ਕਿਹਾ ਸੀ ਵੀ ਕੱਲ੍ਹ ਸੁਹਾਗ ਸੁਣਾਇਆ ਸੀ, ਘੋੜੀਆਂ ਵੀ ਸੁਣਾਉਂਗੀ, ਤੇ ਅੱਜ ਮੈਂ ਇੱਕ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਸੁਣਾਉਣੀ ਆ। ਤੇ ਹੁਣ ਜਦੋਂ ਇਹਦੀ ਵਿਆਖਿਆ ਕਰੂੰਗੀ ਤੇ ਫਿਰ ਇੰਨਾ ਵਧੀਆ ਲੱਗਣਾ, ਤੇ ਤੁਸੀਂ ਹੁਣ ਇਹਦੀ ਵਿਆਖਿਆ ਗੀਤ 'ਚ ਆਪੇ ਹੀ ਕਰ ਲਿਓ, ਹੈ ਨਾ। ਲੈ ਆਜੋ ਫਿਰ ਲਾਈਏ ਰੌਣਕਾਂ ਆਪਾਂ, ਸੁਣੋ ਪਿਆਰਾ ਜਿਹਾ ਲੋਕ ਗੀਤ। ਕਿਸੇ ਮੱਲੀ ਨਿਆਈ ਨੀ ਕਿਸੇ ਮੱਲੀ ਰੋਹੀ, ਕਿਸੇ ਮੱਲੀ ਨਿਆਈ ਨੀ ਕਿਸੇ ਰੋਹੀ ਮੱਲੀ, ਮਾਂ ਦੇ ਮੂਰਖ ਨੇ ਰੱਪੜ ਮੱਲਿਆ ਈ। ਕਿਸੇ ਨਾਰੇ ਮੱਲੇ ਨੀ ਕਿਸੇ ਮੀਣੇ ਮੱਲੇ, ਕਿਸੇ ਨਾਰੇ ਮੱਲੇ ਨੀ ਕਿਸੇ ਮੀਣੇ ਮਿੱਲੇ ਮੱਲੇ, ਮਾਂ ਦੇ ਭੌਂਦੂ ਨੇ ਬੈੜਕਾ ਮੱਲਿਆ ਈ। ਕਿਸੇ ਕਣਕ ਬੀਜੀ ਨੀ ਕਿਸੇ ਛੋਲੇ ਬੀਜੇ, ਕਿਸੇ ਕਣਕ ਬੀਜੀ ਨੀ ਕਿਸੇ ਛੋਲੇ ਬੀਜੇ, ਮਾਂ ਦੇ ਭੌਂਦੂ ਨੇ ਪਖੜਾ ਬੀਜਿਆ ਈ। ਕਿਸੇ ਕਣਕ ਵੱਢੀ ਨੀ ਕਿਸੇ ਛੋਲੇ ਵੱਢੇ, ਕਿਸੇ ਕਣਕ ਵੱਢੀ ਨੀ ਕਿਸੇ ਛੋਲੇ ਵੱਢੇ, ਮਾਂ ਦੇ ਮੂਰਖ ਨੇ ਪਖੜਾ ਪੱਟਿਆ ਈ।
ਕਿਸੇ ਕਣਕ ਗਾਹੀ ਨੀ ਕਿਸੇ ਛੋਲੇ ਗਾਹੇ, ਕਿਸੇ ਕਣਕ ਗਾਹੀ ਨੀ ਕਿਸੇ ਛੋਲੇ ਗਾਹੇ, ਮਾਂ ਦੇ ਭੌਂਦੂ ਨੇ ਭਖੜਾ ਚਾੜਿਆ ਈ, ਮਾਂ ਦੇ ਭੌਂਦੂ ਨੇ ਭਖੜਾ ਚਾੜਿਆ ਈ। ਕਿਸੇ ਕੋਠੀ ਭਰੀ ਨੀ ਕਿਸੇ ਬੋਰੇ ਭਰ ਲਏ, ਕਿਸੇ ਕੋਠੀ ਭਰੀ ਨੀ ਕਿਸੇ ਬੋਰੇ ਭਰ ਲਏ, ਮਾਂ ਦੇ ਭੌਂਦੂ ਨੇ ਹਾਰਾ ਭਰਿਆ ਈ, ਨੀ ਮਾਂ ਦੇ ਭੌਂਦੂ ਨੇ ਹਾਰਾ ਭਰਿਆ ਈ। ਕਿਸੇ ਸੌ ਵੱਟੇ ਨੀ ਕਿਸੇ ਸੱਠ ਵੱਟੇ, ਕਿਸੇ ਸੌ ਵੱਟੇ ਨੀ ਕਿਸੇ ਸੱਠ ਵੱਟੇ, ਮਾਂ ਦੇ ਭੌਂਦੂ ਨੇ ਪੰਜ ਸੌ ਵੱਟਿਆ ਈ, ਮਾਂ ਦੇ ਭੌਂਦੂ ਨੇ ਪੰਜ ਸੌ ਵੱਟਿਆ ਈ। ਲਓ ਜੀ, ਅਖੇ ਬੁੱਧੂ ਤੇਰੀ ਅਖੇ ਕੱਚੀ ਰਹਿ ਗਈ ਬੁੱਧੂ ਤੇਰੀ ਆਵੀ, ਪੱਕਿਆਂ ਦੇ ਭਾਅ ਵਿਕ ਗਈ। ਅਤੇ ਇਹ ਬੁੱਧੂ ਨੇ ਤਾਂ ਉਹ ਬੀਜ ਲਿਆ ਭਖੜਾ, ਅਤੇ ਭਖੜਾ ਤਾਂ ਕਣਕ ਸਾਰਿਆਂ ਨਾਲੋਂ ਮਹਿੰਗਾ ਵਿਕਿਆ, ਕਿਉਂਕਿ ਇਹ ਦਵਾਈਆਂ 'ਚ ਪੈਂਦਾ ਅਤੇ ਘਰ ਵਾਲੀ ਨੂੰ ਤਾਂ ਉਹ ਬੁੱਧੂ ਹੀ ਸਮਝਦੀ ਸੀ ਉਹਨੂੰ, ਅਤੇ ਉਹਦੇ ਅੰਦਰ ਗਿਆਨ ਸੀਗਾ। ਉਹ ਕਹਿੰਦੀ ਇਹ ਕੀ ਬੀਜੀ ਜਾਂਦਾ, ਕੀ ਕੱਢੂ, ਲੋਕ ਤਾਂ ਕਣਕ ਅਤੇ ਉਹ ਬੀਜਦੇ ਨੇ ਛੋਲੇ, ਅਤੇ ਥਾਂ ਵੀ ਉਹੋ ਜਿਹੀ ਲੈ ਲਿਆ ਇਹਨੇ। ਅਤੇ ਫਿਰ ਉਹਨੇ ਭਖੜਾ ਬੀਜਿਆ ਅਤੇ ਭਖੜਾ ਚਾੜਿਆ, ਅਤੇ ਫਿਰ ਉਹਨੇ ਉਹਦਾ ਪੰਜ ਸੌ ਦਾ ਵਿਕਿਆ, ਉਹ ਕਿਸੇ ਨੇ ਸੌ ਵੱਟਿਆ, ਕਿਸੇ ਨੇ ਸੱਠ ਵੱਟਿਆ। ਭਖੜਾ ਇਸ ਕਰਕੇ ਭਖੜੇ ਦੇ ਬਹੁਤ ਗੁਣ ਨੇ, ਮੈਂ ਇਹ ਦਵਾਈਆਂ 'ਚ ਪੈਂਦਾ ਹੈ ਨਾ, ਅਤੇ ਮੈਂ ਤੁਹਾਨੂੰ ਕਦੇ ਭਖੜੇ ਦੇ ਸਾਰੇ ਗੁਣਾਂ ਬਾਰੇ ਜਾਣੂ ਕਰਾਊਂ ਅਤੇ ਕਦੇ ਜ਼ਰੂਰ ਦੱਸੂੰਗੀ, ਹੈ ਨਾ। ਅਤੇ ਅੱਜ ਤਾਂ ਇੰਨਾ ਹੀ ਗੀਤ, ਉਮੀਦ ਆ ਤੁਹਾਨੂੰ ਇਹ ਗੀਤ ਪਸੰਦ ਆਊ, ਇਹਨੂੰ ਜ਼ਰੂਰ ਗਾਇਆ ਕਰੋ, ਹੈ ਨਾ। ਅਤੇ ਉਹਦੀ ਫਿਰ ਜਿਵੇਂ ਬੁੱਧੂ ਦੀ ਉਹ ਰਹਿ ਗਈ ਸੀਗੀ ਆ ਵੀ ਕੱਚੀ ਅਤੇ ਫਿਰ ਪੱਕਿਆਂ ਦੇ ਭਾਅ ਵਿਕ ਗਈ, ਉਹ ਵੀ ਕਹਾਣੀ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ, ਅਤੇ ਫਿਰ ਮੈਂ ਤੁਹਾਨੂੰ ਉਹ ਵੀ ਫੇਰ ਦੱਸੂ। ਅਤੇ ਹੁਣ ਆ ਜਾਓ ਆਪਾਂ ਤੰਦਰੁਸਤੀ ਵੱਲ। ਪਹਿਲਾਂ ਮੈਂ ਤੁਹਾਨੂੰ ਕੱਲ੍ਹ ਥਾਇਰਾਇਡ ਬਾਰੇ ਦੱਸਿਆ ਸੀ, ਕਾਪੀ ਪੈਨਸਲ ਲੈ ਲਈ ਨਾ, ਵੀ ਥਾਇਰਾਇਡ ਤੁਸੀਂ ਉਹ ਆਪਣਾ ਤੁਲਸੀ ਦਾ ਚੂਰਨ ਬਣਾ ਕੇ, ਲੱਕੜੀ ਦਾ ਚੂਰਨ ਬਣਾ ਕੇ ਲਓ, ਹੈ ਨਾ। ਜਿਹਨੇ ਤਾਂ ਉਹ ਲੈਣਾ ਉਹ ਵੀ ਬਿਲਕੁਲ ਪੱਕਾ ਹੈ। ਅਤੇ ਹੁਣ ਹੈਗਾ ਵੀ ਦੇਸੀ ਦੇਸੀ ਗਊ ਹੋਵੇ ਆ, ਦੂਜੀਆਂ ਹਾਈਬ੍ਰਿਡ ਗਊਆਂ ਨਾ ਹੋਣ। ਇਹਦਾ ਸਿਰਫ ਪੰਜ ਦਿਨ ਥਣਾਂ 'ਚੋਂ ਸਿੱਧਾ ਦੁੱਧ ਲੈਣਾ ਤੁਸੀਂ ਆਪਦੇ, ਸਿੱਧਾ ਦੇ ਮੂੰਹ 'ਚ ਚੁਗਾਓ ਪੰਜ ਦਿਨ ਅਤੇ ਥਾਇਰਾਇਡ ਸਦਾ ਲਈ ਖਤਮ। ਜਾ ਕੇ ਚੈੱਕ ਕਰਾਇਓ ਛੇਵੇਂ ਦਿਨ ਜਾ ਕੇ, ਕੋਈ ਥਾਇਰਾਇਡ ਨਹੀਂ ਰਹਿਣਾ। ਇਹ ਗੋਪਾਲ ਮਣੀ ਨੇ ਦੱਸਿਆ, ਪੱਕਾ ਸੌ ਪਰਸੈਂਟ ਕਹਿੰਦੇ ਗਰੰਟੀ ਹੈ। ਕੋਈ ਅਜਮਾ ਕੇ ਦੇਖ ਲਓ ਅਤੇ ਜਿਵੇਂ ਤੁਹਾਨੂੰ ਠੀਕ ਲੱਗਦਾ। ਸਿੱਧਾ ਲੈਣਾ, ਗਊ ਦੇਸੀ ਹੋਵੇ, ਸਮਝ ਗਏ? ਗਊਸ਼ਾਲਾ ਜਾਓ, ਅਗਲਾ ਚਾਹੇ ਪੈਸੇ ਲੈਣ ਚਾਹੇ ਤੁਹਾਨੂੰ ਮੁਫਤ ਕਹਿੰਦੇ, ਪਾਈਆ ਦੁੱਧ ਅੰਦਰ ਵਗ ਜਾਂਦਾ, ਪੰਜ ਸੱਤ ਦਸ ਧਾਰਾਂ ਮਾਰਨਾ, ਦਸ ਧਾਰਾਂ ਮਾਰਨਾ, ਤੁਹਾਡੇ ਪਾਈਆ ਦੁੱਧ ਅੰਦਰ ਵਗ ਜੂਗਾ, ਹੈ ਨਾ? ਅਤੇ ਖੂਬ ਰੱਜ ਕੇ ਪੀਓ ਜਦੋਂ ਫਿਰ ਜਾਣਾ ਹੀ ਹੈ, ਹੈ ਨਾ? ਜਿੰਨਾ ਪੀਤਾ ਜਾਵੇ, ਚਾਹੇ ਅੱਧਾ ਕਿੱਲੋ ਪੀਓ, ਅਤੇ ਥਾਇਰਾਇਡ ਸਦਾ ਲਈ ਖਤਮ ਹੋ ਜੂ। ਬਾਕੀ ਜੇ ਕਿਸੇ ਦੇ ਵਾਲ ਕਹਿੰਦੇ ਗਿਰਦੇ ਜਮਾਂ ਹੀ, ਉਹ ਟੋਟਲ ਨੰਗਾ ਹੋ ਗਿਆ ਅਗਲੇ ਦਾ, ਹੈ ਨਾ, ਵਾਲ ਨਹੀਂ ਰਹੇ ਸਿਰ 'ਤੇ, ਫਿਰ ਵੀ ਗਊ ਮਾਤਾ ਇਹ ਤੇਤੀ ਕਰੋੜ ਦੇਵਤਾ ਵਾਸ ਕਰਦਾ। ਫਿਰ ਤੁਸੀਂ ਆਪਦੇ ਉਸ ਸਿਰ 'ਤੇ ਨਾ ਉਹਦਾ ਮਤਲਬ ਗੁੜ ਦਾ ਘੋਲ ਬਣਾ ਕੇ ਸਾਰੇ ਸਿਰ 'ਤੇ ਲਾ ਲਓ, ਹੈ ਨਾ? ਗੁੜ ਦੀ ਡਲੀ ਵੀ ਧਰ ਲਓ ਚਾਹੇ, ਫਿਰ ਇੰਨੇ ਗਊ ਕੋਲ ਸਿਰ ਕਰ ਦਿਓ, ਦੇਸੀ ਕੋਲੇ। ਗਊ ਉਹ ਗੁੜ ਖਾ ਲੂ ਨਾ, ਫਿਰ ਉਹ ਤੁਹਾਡੇ ਸਿਰ ਨੂੰ ਵੀ ਚੱਟਣ ਲੱਗ ਜੂਗੀ। ਤਾਂ ਇਸ ਤਰ੍ਹਾਂ ਤੁਸੀਂ ਗਊ ਮਾਤਾ ਤੋਂ ਉਹ ਸਿਰ ਚਟਾਓ ਅਤੇ ਪੰਦਰਾਂ ਦਿਨ ਤੱਕ ਵਾਲ ਸੰਘਣੇ ਅਤੇ ਕਾਲੇ ਆ ਜਾਣਗੇ। ਇਹਦੀ ਗੋਪਾਲ ਮਣੀ ਜੀ ਨੇ ਦੱਸਿਆ ਵੀ ਤੁਸੀਂ ਕਰਕੇ ਦੇਖੋ, ਹਰ ਹਾਲਤ ਤੁਹਾਡੇ ਵਾਲ ਸੰਘਣੇ ਅਤੇ ਕਾਲੇ ਆ ਜਾਣਗੇ, ਕੋਈ ਵੀ ਕਿਸੇ ਕਿਸਮ ਦੀ ਦਵਾਈ ਲੈਣ ਦੀ ਲੋੜ, ਠੀਕ ਹੈ ਨਾ? ਇਸ ਕਰਕੇ ਤੁਸੀਂ ਮੇਰੇ ਜਿਹੜੇ ਨੁਕਤੇ ਨਾ, ਮੈਂ ਉਹੀ ਪਾਉਂਦੀ ਹਾਂ ਜਿਹੜੇ ਮੈਨੂੰ ਐਂ ਲੱਗਦਾ ਵੀ ਇਹ ਸਹੀ ਹੋਣਗੇ। ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਇਹ ਤੁਸੀਂ ਜ਼ਰੂਰ ਆਪਦਾ ਕਰਕੇ ਦੇਖਿਓ। ਅਤੇ ਬਾਕੀ ਜਿਹੜਾ ਮੈਂ ਅੱਖਾਂ ਦਾ ਸੁਰਮਾ ਦਿੰਦੀ ਹਾਂ ਨਾ, ਥੋੜ੍ਹਾ ਜਿਹਾ ਲੱਗਦਾ ਜ਼ਰੂਰ ਹੈ ਉਹ, ਘੱਟੋ ਘੱਟ ਫਿਰ ਜੇ ਹੁਣ ਆਪਾਂ ਦਵਾਈ ਕੋਈ ਲਾ ਦਿੰਦਾ ਡਾਕਟਰ ਕਹਿੰਦਾ ਭਾਈ ਤੁਹਾਨੂੰ ਸਦਾ ਲਈ ਡਾ ਲਾਤੀ ਦਵਾਈ, ਰਿਜ਼ਲਟ ਤਾਂ ਉਹ ਪਹਿਲਾਂ ਹੀ ਦੇ ਦਿੰਦਾ, ਪਹਿਲੇ ਦਿਨ ਤੋਂ ਹੀ ਦੇ ਦਿੰਦਾ ਰਿਜ਼ਲਟ। ਅਤੇ ਜੇ ਕਿਸੇ ਦੇ ਚਿੱਟਾ ਮੋਤੀਆ ਨਹੀਂ, ਫਿਰ ਆਪਰੇਸ਼ਨ ਕਰਾਉਂਦੇ ਹਾਂ। ਕਿੰਨੀਆਂ ਭੈਣਾਂ ਦੇ ਆਪਰੇਸ਼ਨ ਨਹੀਂ ਹੋਏ ਅਤੇ ਚਿੱਟਾ ਮੋਤੀਆ ਸਹੀ ਹੋ ਗਿਆ, ਰੋਕਤਾ ਉਹਨੇ ਉੱਥੇ, ਹੈ ਨਾ? ਅਤੇ ਹੈ ਮਾਮੂਲੀ ਚੀਜ਼ ਉਹ। ਜੇ ਕਿਸੇ ਨੇ ਮੰਗਵਾਉਣੀ ਹੁੰਦੀ ਆ ਤਾਂ ਮੇਰੇ ਇਸੇ ਨੰਬਰ ਦੇ ਉੱਤੇ ਮੈਨੂੰ WhatsApp ਕਾਲ ਕਰੋ ਅਤੇ ਮੇਰੇ ਨਾਲ ਗੱਲ ਕਰੋ, ਠੀਕ ਹੈ? ਦੇਸ਼ਾਂ ਵਿਦੇਸ਼ਾਂ ਸਾਰੇ ਕਿਤੇ ਜਾਂਦਾ ਹੈਗਾ ਅਤੇ ਅਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਬਾਕੀ ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਉਹ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਲਿਖਣਾ ਨਾ ਭੁੱਲਿਓ। ਧੰਨਵਾਦ।